ਕੱਲ ਸਾਡੀ ਮਾਨਸਾ ਪੁਲਿਸ ਦੇ ਹਿੱਤ ਜਣਾ ਸਾਡੀ ਸਬ-ਡਿਵੀਜ਼ਨ ਬੁੜਲਾਡਾ 'ਚ ਇੱਕ ਗੁਰਗਾ ਜਿਹੜਾ ਬੰਬੀਹਾ ਗੈਂਡ ਦਾ ਉਹ ਸਾਡੇ ਹੱਥ ਲੱਗਾ ਔਰ ਦੌਰਾਨ ਚੈਕਿੰਗ ਹੰਡਰ ਡੀਐਸਪੀ ਦੀ ਬਾਟੀ ਜੀ ਔਰ ਸਿਕੰਦਰ ਸਿੰਘ ਡੀਐਸਪੀ ਸਬ-ਡਿਵੀਜ਼ਨ ਬੁੜਲਾਡਾ ਔਰ ਇਹਨਾਂ ਦੇ ਨਾਲ ਐਸਐਚਓ ਬੁੜਲਾਡਾ ਇਹਨਾਂ ਨੇ ਜਦੋਂ ਇਹ ਚੈਕਿੰਗ ਦੇ ਦੌਰਾਨ ਸ਼ਕੀ ਦੇ ਵਿੱਚ ਇੱਕ ਬੰਦਾ ਜਿਹੜਾ ਸਾਡੇ ਜਿਹੜਾ ਇਸ ਗੁਰਗਾ ਜਿਹੜਾ ਬੰਬੀਹਾ ਗੈਂਗ ਦਾ ਜਿਹੜਾ ਹੱਥ ਲੱਗਾ ਉਹਦਾ ਨਾਮ ਹੈਗਾ ਰਾਮਬਖਸ਼ ਪੋਰਫ ਬਖਸ਼ੀ ਜਿਹੜਾ ਕਿ ਪਿੰਡ ਸੁਖਚੈਨ ਜ਼ਿਲ੍ਹਾ ਹਰਿਆਣੇ ਦਾ ਰਹਿਣ ਵਾਲਾ ਹੈ ਜ਼ਿਲ੍ਹਾ सिरसा ਹਰਿਆਣੇ ਦਾ ਔਰ ਇਹਦੇ ਕੋਲੋਂ ਸਾਨੂੰ ਜਿਹੜਾ ਤਿੰਨ ਰਿਵੋਲਵਰ ਜਿਹੜੇ ਸਾਨੂੰ ਬਰਾਮਦ ਹੋਏ ਆ ਇੱਕ ਦੇਸੀ ਕਟਾ ਔਰ ਦੋ ਬਤੀਪੋਰ ਦੇ ਆ ਵਿਦ ਅਲੋਂਗ ਵਿਦ ਲਾਈਵ ਰਾਉਂਡਸ ਔਰ ਜਿਹੜੀ ਪੁੱਛ ਗੇਸ ਤੋਂ ਸਾਨੂੰ ਜਿਹੜਾ ਇੱਕ ਤੇ ਇਹ ਫੜੇ ਅਸੀਂ ਤੇ ਇਹ ਪਤਾ ਲੱਗਾ ਕਿ ਕੁਝ ਦਿਨ ਪਹਿਲਾਂ ਇਹਨੇ ਹਰਿਆਣੇ ਦੇ ਵਿੱਚ ਹੀ ਬੜਾ ਗੁੜਾ ਥਾਣੇ ਦੇ ਏਰੀਆ ਵਿੱਚ ਜਿਲ੍ਹਾ ਸਿਰਸਾ ਦੇ ਵਿੱਚ ਹਰਿਆਣੇ ਵਿੱਚ ਉੱਥੇ ਇਹਨੇ ਦੋ ਵਾਰ ਦਾ ਤਾਂ ਜਿੱਥੇ ਗੋਡੀ ਚਲਾਈ ਹੈ ਉਹਦੇ ਵਿੱਚ ਉਹ ਇਹਨੇ ਕੀਤੀਆਂ ਨੇ ਆਲਰੇਡੀ ਇੱਥੇ ਉੱਥੇ ਹਰਿਆਣੇ ਦੇ ਵਿੱਚ ਸਿਰਸਾ ਦੇ ਵਿੱਚ ਇੱਥੇ 3 ਐਫ ਆਈ ਆਰਾਂ ਦਰਜਾ ਜਿਹਦੇ 'ਚ ਹੁਣ ਪਗੋੜਾ ਔਰ ਵਾਂਟਡ ਚ ਹੈਗਾ ਔਰ ਇਹ ਸਾਡੇ ਹੱਥ ਲੱਗ ਗਿਆ ਔਰ ਅਸੀਂ ਇਹਦਾ ਅੱਜ ਰਿਮਾਂਡ ਲੈ ਕੇ ਔਰ ਦੁੰਗਾਈ ਨਾਲ ਪੁੱਛਗਿਛ ਕਰਾਂਗੇ ਔਰ ਜੇ ਕੋਈ ਇੱਥੇ ਤੇ ਵੀ ਇਹਦਾ ਕੋਈ ਅੱਗੋਂ ਕੀ ਹੈਗਾ ਇਹਨਾਂ ਦੀ ਏਮ ਹੈ ਉਹ ਵੀ ਅਸੀਂ ਪੂਰਾ ਜਿਹੜਾ ਦੁੱਧਾ ਦੁੱਧ ਪਾਣੀ ਦਾ ਪਾਣੀ ਕਰਾਂਗੇ ਤੇ ਤੁਹਾਨੂੰ ਜੋ ਵੀ ਸਾਨੂੰ ਇਨਕੈਰੋਗੇਸ਼ਨ ਚ ਇਨਫੋਰਮੇਸ਼ਨ ਮਿਲਨੇਗੀ ਜੋ ਹੋ ਰਿਕਵਰੀ ਹੁੰਦੀ ਹੈ ਤੇ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ ਸਰ ਹੋਰ ਕਿੰਨੇ ਕੁ ਮਾਮਲੇ ਦਰਜ ਹੈਗੇ ਇਹਦੇ ਉੱਤੇ ਟੋਟਲ 6 ਪਰਚੇ ਦਰਜ ਨੇ ਜੀ ਔਰ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਕਿ ਬੰਮੀਹਾ ਗੈਂਗ ਦਾ ਮੈਂਬਰ ਆਏ ਗੁਰਗਾ ਔਰ ਸਾਨੂੰ ਇਹਦੀ ਤਹਿ ਤੱਕ ਪਹੁੰਚਣਾ ਬਹੁਤ ਜ਼ਰੂਰੀ ਹੈ ਤਾਂ ਕਿ ਕੋਈ ਇੱਥੇ ਵੀ ਕੋਈ ਐਹੋ ਜਿਹੀ ਕੋਈ ਮੰਸ਼ਾ ਚ ਕਿਉਂ ਇਹ ਘੁੰਮ ਰਿਹਾ ਸੀਗਾ ਕੀ ਕਾਰਨ ਉੱਥੇ ਤੇ ਵਾਂਟਡ ਹੀ ਸੀਗਾ ਬਸ ਅਸੀਂ ਪੂਰਾ ਉਹਨਾਂ ਨਾਲ ਵੀ ਤਾਲਮੇਲ ਕਰਕੇ ਅਗਲੀ ਜਿਹੜੀ ਕਾਰਵਾਈ ਅਮਲ ਚ ਲਿਆਵਾਂਗੇ